ਬਾਬੇ ਨਾਨਕ ਨੂੰ ਯਾਦ ਕਰਨ ਦਾ ਇੱਕ ਢੰਗ ਇਹ ਵੀ। ਲੰਘੇ ਦਿਨੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਦੇਸ਼ ਦੁਨੀਆ ਵਿੱਚ ਗੁਰੂ ਨਾਨਕ ਨਾਮਲੇਵਾ ਸੰਗਤ ਵੱਲੋਂ ਗੁਰੂ ਨੂੰ ਯਾਦ ਕੀਤਾ ਗਿਆ ਅਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਅਮਲ ਕਰਨ ਦਾ ਅਹਿਦ ਕੀਤਾ ਗਿਆ। ਪਰੰਤੂ ਪਛੜ ਕੇ ਮਿਲੀ ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ, ਉਹ ਮੇਰੇ ਆਪਣੇ ਗ੍ਰਾਂ, ਆਪਣੇ ਪਿੰਡ ਲੋਹੀਆਂ ਖਾਸ, ਜ਼ਿਲ੍ਹਾ ਜਲੰਧਰ ਦੀ ਹੈ। ਸ਼ਹੀਦ ਭਗਤ ਸਿੰਘ ਚੌਂਕ ਲੋਹੀਆਂ ਵਿਖੇ ਗੁਰੂ ਘਰ ਦੇ ਮੂਹਰੇ ਇੱਕ ਛੋਟੀ ਜਿਹੀ ਫੋਟੋਗ੍ਰਾਫੀ ਦੀ ਦੁਕਾਨ ਹੈ ਆਜ਼ਾਦ ਪਿਓ ਪੁੱਤਾਂ ਦੀ। ਮੇਰੀ ਮੁਰਾਦ ਹੈ ਕਾਮਰੇਡ ਅਵਤਾਰ ਆਜ਼ਾਦ ਤੇ ਕਰਨਵੀਰ ਆਜ਼ਾਦ ਤੋਂ। ਇਹਨਾਂ ਪਿਓ ਪੁੱਤਾਂ ਨੇ ਆਪਣੀ ਸੰਸਥਾ Vatavaran Miterta Society ਦੇ ਸਾਥੀਆਂ ਨਾਲ ਸੰਪਰਕ ਸਾਧਿਆ ਤੇ ਚੱਲ ਪਏ ਧਰਤ ਸੁਹਾਵੀ ਕਰਨ। ਚੱਲ ਪਏ ਬਾਬੇ ਨਾਨਕ ਦੇ ਫਲਸਫੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਅਮਲ ਕਰਨ। ਚੱਲ ਪਏ ਰੁੱਖ ਲਾ ਕੇ ਬਾਬੇ ਦਾ ਪ੍ਰਕਾਸ਼ ਪੁਰਬ ਮਨਾਉਣ। ਟਿਕਾਣਾ ਚੁਣਿਆ ਲੋਹੀਆਂ ਤੋਂ ਸੱਤ ਕਿਲੋਮੀਟਰ ਦੂਰ ਪਿੰਡ ਕਾਕੜ ਕਲਾਂ ਦਾ। ਇੱਥੇ ਆਮ ਆਦਮੀ ਪਾਰਟੀ ਦੀ ਨੇਤਰੀ, ਇਨਫੋਟੈਕ ਦੀ ਡਾਇਰੈਕਟਰ ਤੇ ਉਸ ਵੇਲੇ ਦੇ ਪਾਰਟੀ ਦੇ ਹਲਕਾ ਇੰਚਾਰਜ ਮਰਹੂਮ ਸਰਦਾਰ ਰਤਨ ਸਿੰਘ ਕਾਕੜ ਕਲਾਂ ਦੀ ਸੁਪਤਨੀ ਸਰਦਾਰਨੀ ਰਣਜੀਤ ਕੌਰ ਕਾਕੜ ਕਲਾਂ ਨੇ ਇਸ ਸੰਸਥਾ ਨੂੰ ਜੰਗਲ ਲਗਾਉਣ ਲਈ ਮੁਫਤ ਜਗ੍ਹਾ ਦਿੱਤੀ ਹੋਈ ਹੈ। ਇੱਥੇ Vatavaran Miterta Society ਨੇ ਆਪਣੇ ਦਸਵੇਂ ਜੰਗਲ ਵਿੱਚ ਰੁੱਖ ਲਾ ਕੇ ਬਾਬੇ ਨੂੰ ਯਾਦ ਕੀਤਾ ਤੇ ਪ੍ਰਸ਼ਾਦ ਵੰਡਿਆ। ਮੌਕੇ ਤੇ ਇੱਕ ਦੂਜੇ ਨੂੰ ਵਧਾਈਆਂ ਦੇਣ ਵਾਲਿਆਂ ਵਿੱਚ ਆਜ਼ਾਦ ਪਿਓ ਪੁੱਤਾਂ ਤੋਂ ਬਿਨਾਂ ਜਗਮੋਹਨ ਲੋਹੀਆਂ, ਸੁਲਿੰਦਰਪਾਲ ਸਿੰਘ, ਫੁੰਮਣ ਸਿੰਘ, ਪਰਮਿੰਦਰ ਸਿੰਘ, ਜਸਵੀਰ ਸਿੰਘ, ਅੰਮ੍ਰਿਤਪਾਲ ਸਿੰਘ, ਜਰਨੈਲ ਸਿੰਘ ਟੁਰਨਾ, ਰਾਜਵਿੰਦਰ ਪਿਪਲੀ, ਮਨਜੀਤ ਸਿੰਘ ਕੰਖੁਰ ਤੇ ਹੋਰ ਸ਼ਾਮਲ ਸਨ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।